ਆਮ ਆਦਮੀ ਪਾਰਟੀ ਵਿੱਚ ਸਭ ਕੁਝ ਠੀਕ ਨਹੀਂ। ਮੌਜੂਦਾ ਆਮ ਆਦਮੀ ਪਾਰਟੀ ਦੇ ਇੱਕ ਹੋਰ ਮੰਤਰੀ ਨੇ ਕਰ ਦਿੱਤੀ ਬਗਾਵਤ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ Bhagwant Mann ਦੇ ਵਿਰੁੱਧ ਇਹ ਕਿਹੜੇ ਪਾਸੇ ਜਾ ਰਹੇ ਨੇ ਮੰਤਰੀ ਅਤੇ ਵਿਧਾਇਕ? ਇਹ ਘੁਟਨ ਮਹਿਸੂਸ ਕਰ ਰਹੇ ਨੇ। ਹਾਲਾਂਕਿ ਵਿਰੋਧੀ ਧਿਰਾਂ ਦਾ ਕੰਮ ਹੁੰਦਾ ਹੈ ਸਰਕਾਰਾਂ ਨੂੰ ਭੰਡਣਾ, ਉਹਨਾਂ ਦੀਆਂ ਖਾਮੀਆਂ ਗਿਣਾਉਣਾ, ਉਹਨਾਂ ਦੇ ਨੁਕਸ ਕੱਢਣੇ, ਉਹਨਾਂ ਦੇ ਕੀਤੇ ਕੰਮਾਂ ਉੱਤੇ ਸਵਾਲ ਕਰਨੇ। ਇਹ ਪ੍ਰਤਾਪ ਸਿੰਘ ਬਾਜਵਾ ਦਾ ਕੰਮ ਹੈ ਜਾਂ ਉਹਦੇ ਜਿਹੜੇ ਸਾਥੀ ਨੇ। ਲੇਕਿਨ ਇਹ ਹੁਣ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਮੰਤਰੀ ਹੀ ਆਪ ਸਰਕਾਰ ਦੀਆਂ ਕਮੀਆਂ ਖਾਮੀਆਂ ਲੋਕਾਂ ਨੂੰ ਦੱਸ ਰਹੇ ਨੇ। ਕੀ ਚੱਲ ਰਿਹਾ ਹੈ ਸਿਸਟਮੈਟਿਕ ਤਰੀਕੇ ਦੇ ਨਾਲ? ਕੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੀਡ ਨਹੀਂ ਕੀਤਾ ਜਾ ਰਿਹਾ। ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸੁਣਦੇ ਨੇ ਵਿਧਾਇਕ ਅਤੇ ਮੰਤਰੀ, ਅਤੇ ਸੁਪਰੀਮੋ ਜੋ ਗੱਲ ਕਹਿੰਦੇ ਨੇ ਉਹਦੀ ਗੱਲ ਸੁਣਦੇ ਨੇ, ਲੇਕਿਨ ਹੁਣ ਤਾਂ ਸੁਪਰੀਮੋ ਦੇ ਵਿਰੁੱਧ ਹੋ ਗਿਆ। ਇੱਕ ਸਵਾ ਸਾਲ ਰਹਿ ਗਿਆ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ। ਜੇਕਰ ਇਸ ਤਰ੍ਹਾਂ ਮਾਹੌਲ ਚੱਲਦਾ ਰਿਹਾ, ਜੇਕਰ ਵਿਧਾਇਕ ਜਾਂ ਮੰਤਰੀ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਸੁਪਰੀਮੋ ਦੇ ਵਿਰੁੱਧ ਬੋਲਣਗੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਹੱਲਾ ਕਲੀਨਿਕਾਂ ਨੂੰ ਲੈ ਕੇ, ਦੂਸਰੇ ਪਾਸੇ ਉਹਨਾਂ ਨੇ ਹਸਪੀਟਲਾਂ ਨੂੰ ਲੈ ਕੇ, ਯਾਨੀ ਕਿ ਇਲਾਜ ਇਲਾਜ ਯਾਨੀ ਕਿ ਟ੍ਰੀਟਮੈਂਟ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਇਥੋਂ ਤੇ ਕਹਿ ਦਿੱਤਾ ਕਿ ਅਮਰੀਕਾ ਦੇ ਡਾਕਟਰ ਵੀ ਸਾਡੇ ਕੋਲ ਪੁੱਛ ਰਹੇ ਨੇ ਕਿ ਮੁਹੱਲਾ ਕਲੀਨਿਕ ਕਿਸ ਤਰ੍ਹਾਂ ਚਲਾਏ ਜਾਂਦੇ ਨੇ, ਕਿਸ ਤਰ੍ਹਾਂ ਇਹਨਾਂ ਨੂੰ ਆਪਰੇਟ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਪੇਸ਼ੈਂਟ ਆਉਂਦੇ ਨੇ। ਇਹ ਸਾਰਾ ਮਾਡਲ ਅਸੀਂ ਲੈ ਕੇ ਅਮਰੀਕਾ ਦੇ ਵਿੱਚ ਜਾਣਾ ਹੈ, ਡੋਨਾਲਡ ਟਰੰਪ ਦੇ ਮੰਤਰੀਆਂ ਨੇ ਕਿਹਾ ਹੈ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੋਲ ਅੱਜ ਮੌਜੂਦਾ ਮੰਤਰੀ ਨੇ ਖੋਲ੍ਹ ਦਿੱਤੀ ਹੈ, ਟਿੱਪਣੀ ਕੀਤੀ ਹੈ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ ਨੇ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਦਿੱਲੀ ਵਿੱਚ ਬਣਾਏ ਨੇ, ਤੀਜੇ ਦਰਜੇ ਦੇ ਨੇ। ਉਹਨਾਂ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਜਿਹੜੀਆਂ ਦੇ ਰਹੇ ਹਾਂ, ਨਾ ਤਾਂ ਨੰਬਰ ਇੱਕ ਦੇ ਰਹੇ ਹਾਂ, ਨਾ ਨੰਬਰ ਦੋ ਦੇ ਰਹੇ ਹਾਂ। ਅਸੀਂ ਸਿਹਤ ਸਹੂਲਤਾਂ ਪੰਜਾਬ ਦੇ ਲੋਕਾਂ ਨੂੰ ਤੀਜੇ ਦਰਜੇ ਦੀਆਂ ਦੇ ਰਹੇ ਹਾਂ, ਯਾਨੀ ਕਿ A B C grade ਦੀਆਂ। ਉਹਨਾਂ ਕਿਹਾ ਕਿ ਸੀ ਗ੍ਰੇਡ ਨਾਲੋਂ ਵੀ ਥੱਲੇ ਹੋ ਸਕਦਾ ਹੈ। ਓਨੀਆਂ ਸਹੂਲਤਾਂ ਦਿੱਤੀਆਂ ਨਹੀਂ ਜਾ ਰਹੀਆਂ ਜਿੰਨੀਆਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਲੋਕਾਂ ਨੂੰ ਵਾਅਦੇ ਕੀਤੇ ਸੀ। ਇਹ ਆਮ ਆਦਮੀ ਪਾਰਟੀ ਦਾ ਨਵਾਂ ਬਣਿਆ ਮੰਤਰੀ ਹੈ। ਹਾਲਾਂਕਿ ਉਹਦਾ ਮੰਤਰੀ ਪੁਣੇ ਦਾ ਚਾਅ ਵੀ ਨਹੀਂ ਖਤਮ ਹੋਇਆ ਹੋਏ ਹੋਵੇਗਾ, ਬੜਾ ਤਗੜਾ ਬਿਜ਼ਨਸਮੈਨ ਹੈ। ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਨੇ ਜਿਮਨੀ ਚੋਣ ਲੜਕੀ ਲੜੀ ਹੈ ਹਲਕਾ ਲੁਧਿਆਣਾ ਪੱਛਮੀ ਤੋਂ, ਜਿਨ੍ਹਾਂ ਨੇ ਭਾਰਤ ਭੂਸ਼ਣ ਆਸ਼ੂ ਨੂੰ ਹਰਾਇਆ ਸੀ ਦਸ ਹਜ਼ਾਰ ਤੋਂ ਸਮਥਿੰਗ ਫਰਕ ਦੇ ਨਾਲ। Sanjiv Arora ਵਿਧਾਇਕ ਬਣੇ, ਮੰਤਰੀ ਬਣੇ, ਉਹਨਾਂ ਨੇ ਨਿਸ਼ਾਨੀਆਂ ਸਵਾਲ ਖੜੇ ਕਰ ਦਿੱਤੇ ਨੇ।
ਉਹਨਾਂ ਨੇ ਸੂਬੇ ਦੀ ਸਰਕਾਰ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉੱਤੇ ਇਲਜ਼ਾਮ ਲਗਾ ਦਿੱਤੇ ਨੇ, ਇਹ ਟਿੱਪਣੀ ਕਰਕੇ ਕਿ ਭਾਈ ਤੁਹਾਡੀਆਂ ਸਿਹਤ ਸਹੂਲਤਾਂ ਪੰਜਾਬ ਦੇ ਵਿੱਚ ਤੀਜੇ ਨੰਬਰ ਦੀਆਂ ਨੇ, ਟ੍ਰੀਟਮੈਂਟ ਜੋ ਵਾਅਦਾ ਕੀਤਾ ਗਿਆ ਸੀ, ਜੋ ਅਸੀਂ ਸੁਣਿਆ ਸੀ, ਉਹ ਕੀਤਾ ਨਹੀਂ ਤੁਸੀਂ। ਹਸਪਤਾਲਾਂ ਦੀ ਹਾਲਤ ਹਾਲਾਤ ਬਦਤਰ ਹੈ, ਮੁਹੱਲਾ ਕਲੀਨਿਕਾਂ ਦੀ ਹਾਲਾਤ ਬਦਤਰ ਹੈ। ਇਹ ਟੀਕਾ ਟਿੱਪਣੀ ਕਰਕੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਬਗਾਵਤ ਕਰ ਰਹੇ ਨੇ ਜਾਂ ਬਗਾਵਤ ਕਰਕੇ ਖੁਦ ਫਸ ਗਏ ਨੇ। ਹਾਲਾਂਕਿ ਮੇਰੇ ਹਿਸਾਬ ਤਾਂ ਹਾਲੇ ਤੁਹਾਨੂੰ ਵਧਾਈਆਂ ਵੀ ਮਿਲ ਰਹੀਆਂ ਹੋਣਗੀਆਂ, ਕਿਉਂਕਿ ਚਾਰ ਪੰਜ ਮਹੀਨੇ ਤਾਂ ਹਾਲੇ ਹੋਏ ਨੇ ਮੰਤਰੀ ਬਣੇ ਨੂੰ, ਨਵਾਂ ਨਵਾਂ ਉਹਨਾਂ ਨੇ ਦੋ ਅਹੁਦੇ ਸੰਭਾਲੇ ਨੇ, ਲੇਕਿਨ ਉਹਨਾਂ ਨੇ ਇੱਕ ਨਿਸ਼ਾਨੀਆ ਸਵਾਲ ਖੜ੍ਹਾ ਕਰ ਦਿੱਤਾ ਹੈ ਕਿ ਜਿਹੜੀਆਂ ਸਿਹਤ ਸਹੂਲਤਾਂ, ਚਾਹੇ ਉਹ ਮੁਹੱਲਾ ਕਲੀਨਿਕ ਨੇ, ਚਾਹੇ ਉਹ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲ ਨੇ, ਉਹ ਤੀਜੇ ਦਰਜੇ ਦੇ ਨੇ, ਉਹਨਾਂ ਨੂੰ ਨੰਬਰ ਇੱਕ, ਨੰਬਰ ਦੋ ਨਹੀਂ ਕਿਹਾ ਜਾ ਸਕਦਾ। ਇਸ ਉੱਤੇ ਸਾਨੂੰ ਕੰਮ ਕਰਨਾ ਪਵੇਗਾ। ਯਾਨੀ ਕਿ ਵਿਵਾਦਤ ਬਿਆਨੇ ਵਿਵਾਦਤ ਬਿਆਨਬਾਜ਼ੀ ਆਪਣੀ ਹੀ ਪਾਰਟੀ ਦੇ ਮੰਤਰੀ Sanjiv Arora ਦੇ ਕੇ ਕਸੂਤੇ ਫਸ ਗਏ ਨੇ। ਕੀ ਹੁਣ ਸੁਪਰੀਮੋ ਅਰਵਿੰਦ ਕੇਜਰੀਵਾਲ ਐਕਸ਼ਨ ਲੈਣਗੇ, ਪੰਜਾਬ ਦੇ ਭਗਵੰਤ ਮਾਨ ਕੋਈ ਐਕਸ਼ਨ ਲੈਣਗੇ, ਇਹ ਤਾਂ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ।